ਇਹ ਬਾਦਲ ਦਾ ਵੀ ਨਾ ਸੁੱਖ ਵੇਖਿਆ, ਓਨਾ ਅਸੀਂ ਸੁੱਖ ਨਹੀਂ ਵੇਖਿਆ।
ਆਪ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਲੈਣੀਆਂ ਪੰਜਾਬ 'ਚ।
ਉਹ ਮਾਨ ਸਾਹਿਬ ਤਾਂ ਹੁਣ ਆਖਿਆ ਬੈਠਾ ਹੀ ਆਖੀ ਜਾਂਦਾ, ਪਿੰਡਾਂ 'ਚ ਜਾ ਕੇ ਪਤਾ ਤਾਂ ਇਹ ਉਹਨਾਂ ਨੇ ਪਹਿਲੇ ਸਾਡਾ ਐਮਐਲਏ ਨੂੰ ਵਾੜ ਸਾਡੇ ਪਿੰਡ 'ਚ। ਹਰਸਿਮਰਤ ਕੌਰ ਤਾਂ ਲੈ ਜੂਗੀ ਮੈਨੂੰ ਲੱਗਦਾ, ਤੇ ਖੁੱਡੀਆਂ ਵਾਲਾ ਤੇਰਾ ਐਤਕੀ ਸਾਡੇ ਭਾਈ ਇੱਧਰ ਹੈ ਨਹੀਂ।
ਹੂੰ
ਮੁਕਾਬਲਾ ਹੋਊਗਾ ਸਾਡੇ ਪਿੰਡ 'ਚ, ਅਸੀਂ ਤੈਨੂੰ ਦੱਸਦੇ ਹਾਂ।
ਅੱਛਾ।
ਤੇ ਦੋਵਾਂ ਦਾ, ਇੱਕ ਤਾਂ ਕਾਂਗਰਸ ਦਾ ਤੇ ਅਕਾਲੀਆਂ ਦਾ, ਦੋਨਾਂ ਦਾ ਮੁਕਾਬਲਾ ਹੋਣਾ ਹੀ ਹੋਣਾ ਇੱਥੇ।
ਹੂੰ ਹੂੰ ਹਾਂ, ਹੂੰ
ਇੱਕ ਨੰਬਰ ਦੇ ਕੰਮ ਕੀਤੇ ਐ, ਬਾਦਲ ਨਾਲ ਦਾ ਬੰਦਾ ਨਹੀਂ ਹੋਣਾ। ਮਰ ਗਿਆ ਬੰਦੇ ਹੁਣ ਪੈਸੇ ਨਿੱਦੀ ਜਾਗੀ ਬੈਠੇ।
ਹੂੰ
ਟਿੱਬਿਆਂ ਦੇ ਮੋਟਰਾਂ ਲਾ ਲਾ ਨਾ, ਜਿੱਥੇ ਤਾਰਾ ਮੀਰਾ ਨਹੀਂ ਹੁੰਦਾ ਸੀ, ਇਸ ਵੇਲੇ ਨੱਬੇ ਨੱਬੇ ਮਣ ਝੋਨਾ ਹੁੰਦਾ ਹੈ।
ਹੂੰ
ਬਾਦਲ ਦੀ ਦੇਣ ਆ ਜੋ ਵੀ ਜ਼ਿਮੀਂਦਾਰ ਆਖਣਗੇ ਬਾਦਲ ਮਾੜਾ, ਬਾਦਲ ਮਾੜਾ। ਉਹ ਪੰਜਾਬ ਦੇ ਉਹ ਮੁੰਡਾ ਹੁਣ ਤਾਂ ਨਹੀਂ ਪੰਜਾਬ ਬਚਾ ਸਕਿਆ ਕਿ ਹੁਣ ਵੋਟਾਂ ਵੇਲੇ ਜ਼ਿਆਦਾ ਪੰਜਾਬ ਬਚੂਗਾ।
ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਬਾ ਜੀ, bathinda ਹੌਟ ਸੀਟ ਹੈ ਲੋਕ ਸਭਾ ਹਲਕਾ ਦੀ, ਹਰਸਿਮਰਤ ਕੌਰ ਬਾਦਲ ਹੈ ਇੱਥੋਂ ਤੇ ਖੁੱਡੀਆਂ ਸਾਹਿਬ ਖੜੇ ਹੈ। ਕੀ ਲੱਗਦਾ ਕਿੰਨਾ ਦਾ ਫਸਮਾ ਜਿਹਾ ਮੈਚ ਲੱਗਦਾ, ਕੌਣ ਬਾਜੀ ਮਾਰੂਗਾ?
ਮੈਨੂੰ ਵੀ ਆ ਹਰਸਿਮਰਤ ਕੌਰ ਤਾਂ ਲੈ ਜੂਗੀ ਮੈਨੂੰ ਲੱਗਦਾ, ਤੇ ਖੁੱਡੀਆਂ ਵਾਲਾ ਤੇਰਾ ਐਤਕੀ ਸਾਡੇ ਭਾਈ ਇੱਧਰ ਹੈ ਨਹੀਂ ਕੋਈ ਜਮਾਂ।
ਹੂੰ ਕਿਉਂ ਖੁੱਡੀਆਂ ਸਾਹਿਬ ਕਹਿੰਦੇ ਆ, ਉਹ ਕਹਿੰਦੇ ਕੰਮ ਬਹੁਤ ਕੀਤਾ।
ਇਹਨੂੰ ਸਮਝ ਹੀ ਨਹੀਂ ਮੈਨੂੰ ਲੱਗਦਾ ਹੈ। ਕੰਮ ਉਧਰਲੇ ਇਲਾਕੇ ਦੇ ਕਰੇ, ਸਾਡੇ ਤਾਂ ਕਰੇ ਹੀ ਨਹੀਂ। ਬਠਿੰਡੇ ਦਾ ਕਿਹੜਾ ਲਾ ਕੰਮ ਕੀਤਾ ਨਹੀਂ, ਤੇ ਨਾ ਕੋਈ ਇਹਨੂੰ ਜਾਣਦਾ ਇੱਥੇ।
ਠੀਕ ਹੈ। ਹੂੰ ਉਹ ਉਹ ਤਾਂ ਕਹਿੰਦੇ ਵੀ ਜੇ ਆਪਾਂ ਮਾਨ ਸਾਹਿਬ ਦੀ ਗੱਲ ਕਰੀਏ, ਮਾਨ ਸਾਹਿਬ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਲੈਣੀਆਂ ਪੰਜਾਬ 'ਚ।
ਉਹ ਮਾਨ ਸਾਹਿਬ ਤਾਂ ਹੁਣ ਆਖਿਆ ਬੈਠਾ ਹੀ ਆਖੀ ਜਾਂਦਾ, ਪਿੰਡਾਂ 'ਚ ਜਾ ਕੇ ਪਤਾ ਤਾਂ ਇਹ ਉਹਨਾਂ ਨੇ ਪਹਿਲੇ ਸਾਡਾ ਐਮਐਲਏ ਨੂੰ ਵਾੜ ਸਾਡੇ ਪਿੰਡ 'ਚ ਕਿਸੇ 'ਚ ਆਧਾ ਐਮਐਲਏ ਉਹ ਜਿਹੜਾ ਪ- ਆਪਣਾ ਕੀ ਸੀ ਮਾਸਟਰ, ਉਹਨੂੰ ਵਾੜ ਕੇ ਪਿੰਡ 'ਚ ਵਾੜ ਵੀ ਆ ਜੀ ਇੱਥੇ ਲਾ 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 ਕਰਕੇ ਉਹ ਭੱਜ ਜਾਂਦਾ।
ਹੂੰ ਕਿਹੜਾ ਐਮਐਲਏ ਤੁਹਾਡਾ? ਹੂੰ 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 ਮਾਨ ਸਾਹਿਬ ਤਾਂ ਕਹਿੰਦੇ ਸਾਡੇ ਲੀਡਰਾਂ ਨੂੰ ਪਿਆਰ ਹੀ ਲੋਕ ਬਹੁਤ ਕਰਦੇ, ਕਹਿੰਦੇ ਜੱਫੀਆਂ ਪਾਉਂਦੇ ਆ।
ਮੈਂ ਪਿਆਰ ਉਹਨੂੰ ਐਂ ਵੀ ਪੁੱਛ ਨੀ ਕਿਸੇ ਨੇ, ਤੇਰੇ ਐਮਐਲਏ ਨੇ ਕਿਸੇ ਨੇ ਪਿੰਡ ਜਾ ਕੇ ਕਿਸੇ ਦੀ ਬਾਤ ਪੁੱਛੀ ਹੈ?
ਹੂੰ ਠੀਕ ਹੈ। ਆਮ ਆਦਮੀ ਪਾਰਟੀ ਦਾ ਦੋਵਾਂ ਸਾਲਾਂ ਦਾ ਕਾਰਜਕਾਲ ਕਿਵੇਂ ਲੱਗਾ?
ਹਾਂ, ਕਾਰਜਕਾਲ ਬਸ ਆਹੀ ਹੈ ਜਿਹੜਾ ਕੋਈ ਪਹਿਲਾਂ ਜੋ ਉਹ- ਉਹ ਉੱਤੋਂ ਬੈਠੇ ਭਕਾਈ ਕਰੀਏ, ਉਹ ਪਿੰਡਾਂ 'ਚ ਜਾ ਕੇ ਵੜਦੇ ਨਹੀਂ।
ਹੂੰ ਉਹ ਕਹਿੰਦੇ ਚਿੱਟੇ ਦਾ ਲੱਕ ਤੋੜਤਾ ਸੀ।
ਹਾਂ, ਚਿੱਟਾ ਲੱਕ ਤੋੜ ਛੱਡ ਕੇ ਸਾਰਾ ਕੁਝ ਕਰਤਾ। ਉਹਨਾਂ ਦਾ ਆਪਦੇ ਲੱਕ ਟੁੱਟ ਗਿਆ, ਚਿੱਟੇ ਲੱਕ ਟੁੱਟ ਗਿਆ।
ਠੀਕ ਠੀਕ ਹੈ ਬਾਪੂ। ਉਹ ਕਹਿੰਦੇ ਸੀ, ਇੱਕ ਇੱਕ ਮਿੰਟ ਜੀ, ਇੱਕ ਇੱਕ ਉਹ ਕਹਿੰਦੇ ਸੀ ਨੌਕਰੀਆਂ ਦੇਤੀਆਂ ਨੌਜਵਾਨਾਂ ਨੂੰ।
ਨੌਕਰੀ ਸਾਨੂੰ ਤਾਂ ਸੀ ਨਹੀਂ ਕੋਈ ਇੱਥੇ ਪਿੰਡਾਂ 'ਚ ਵੀ ਆਹ ਸਾਡੇ ਮੁੰਡੇ ਨੂੰ ਕਿਸੇ ਨੂੰ ਨੌਕਰੀ ਦੇਤੀ।
ਠੀਕ, ਇੱਥੇ ਇੱਕ ਮੁੰਡਾ ਹੀ ਬੈਠਾ ਸੀ ਬਾਈ, ਉਰੇ ਆਓ।
ਥੋੜੇ ਲੱਗੇ ਆ ਜਿਹੜੇ ਫ੍ਰੀ ਲੱਗਿਆ, ਇੱਕ ਰੁਪਿਆ ਲਿਆ ਭਗਵੰਤ ਮਾਨ ਨੇ।
ਅੱਛਾ।
ਸਾਡੇ ਉਹ ਮੈਂ ਕਿਹਾ ਭਤੀਜਾ, ਮੈਂ ਕਿਹਾ ਭਤੀਜਾ ਲੱਗਿਆ, ਸੁੱਖ ਦੇ ਦੋ ਕੁੜੀਆਂ ਲੱਗੀਆਂ। ਕਿਵੇਂ
ਬਾਪੂ ਉਹ ਕਹਿੰਦੇ
ਬਸ ਬੈਠਾ ਰਹਿ।
ਨਹੀਂ ਬਾਈ, ਇੱਕ ਮਿੰਟ, ਇੱਕ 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 ਜਾਣਾ ਗੱਲ ਕਰੋ, ਆਪਾਂ ਤੁਹਾਡੀ ਵੀ ਗੱਲ ਸੁਣਦੇ ਆ, ਉਹਨਾਂ ਦੀ ਵੀ। ਇੱਕ ਮਿੰਟ ਬਾਬਾ ਜੀ, ਹਾਂਜੀ ਹੁਣ ਦੱਸੋ।
ਪਿਓ ਹੀ ਹੈ ਮੇਰੇ ਇਹ ਵੀ ਸਾਡੇ ਪਿੰਡ ਦੇ ਪੰਜ ਸੱਤ, ਹਾਂ ਹਾਂ,
ਯਾਰ ਉਹ ਬਹੁਤੀ ਲੜੀ।
ਪੰਜ ਸੱਤ ਸਾਡੇ ਪਿੰਡ 'ਚ ਨਾ ਮੁਲਾਜ਼ਮ ਰੱਖਿਆ, ਬਿਨਾਂ ਪੈਸੇ ਦੇ ਰੱਖਿਆ, ਇੱਕ ਰੁਪਈਆ ਨਹੀਂ ਲਿਆ। ਹਾਂ।
ਬਾਪੂ, ਉਹ ਕਹਿੰਦੇ ਨੌਕਰੀਆਂ ਮਿਲ ਗਈਆਂ।
ਉਹ ਉਹ ਕਹਿੰਦੇ ਉਹ ਮੁੰਡਾ ਨਾ ਬਹੁਤ ਪੜਿਆ ਹੋਇਆ ਵਿਚਾਰਾ, ਉਹਨੇ ਮਿਹਨਤ ਕਰਕੇ ਲੱਗਿਆ, ਕੋਈ ਭਗਵੰਤ ਮਾਨ ਨਹੀਂ, ਉਹਦਾ ਕੋਈ ਸਰਕਾਰ ਆਉਂਦੀ, ਉਹਨੂੰ ਤਾਂ ਲੱਗਣਾ ਹੀ ਲੱਗਣਾ ਸੀਗਾ।
ਤੁਹਾਡਾ ਪੁੱਤ ਹੀ ਕਹਿੰਦਾ। ਆ ਮੈਨੂੰ ਲੱਗਦਾ ਤੁਹਾਡਾ ਪੁੱਤ ਆ- ਆਮ ਆਦਮੀ ਨਾਲ ਤਾਂ ਨਹੀਂ ਜਿਵੇਂ ਪੀਲਾ?
ਉਹ ਹੈ ਹੀ ਆਮ ਆਦਮੀ ਕੰਨੀ ਆ, ਆਪਾਂ ਤਾਂ ਪਹਿਲਾਂ ਹੀ ਅਸੀਂ ਤਾਂ ਆਮ ਨਹੀਂ ਪਾਉਂਦੇ, ਨਾ ਪਹਿਲਾਂ ਪਾਈ ਤੇ ਨਾ ਪਾਵਾਂ ਹੁਣ।
ਬਾਪੂ, ਤੁਹਾਡਾ ਮੁੰਡਾ ਆਮ ਆਦਮੀ ਚ ਆ, ਤੁਸੀਂ
ਇਹ ਕਰੀ ਜਾ ਕਰੀ ਜਾ, ਆਪਾਂ ਮੁੰਡੇ ਨੂੰ ਰੋਕਦੇ ਹੀ ਨਹੀਂ, ਮੈਂ ਕਿਸੇ ਨੂੰ ਨਹੀਂ ਰੋਕਦਾ, ਮੈਂ ਤਾਂ ਆਪ ਦਾ ਮਨ ਆ ਮੇਰਾ ਤਾਂ, ਮੈਂ ਤਾਂ ਉਧਰ ਹੀ ਪਾਉਣਾ ਹੁੰਦਾ।
ਹੂੰ ਖੁੱਡੀਆਂ ਸਾਹਿਬ ਇੱਥੇ ਆਉਣਗੇ, ਪੁੱਛੋਗੇ ਸਵਾਲ?
ਪੁੱਛਾਂਗੇ ਵੀ ਕਿ ਭਾਈ ਦੱਸੋ ਤੁਹਾਡੇ ਐਮਐਲਏ ਨੇ ਸਾਡਾ ਕੀ ਕੀਤਾ ਹੈ? ਪੁੱਛਾਂ
ਜੇ ਜੇ ਉਹ ਸਵਾਲਾਂ ਤੋਂ ਭੱਜੇ ਫੇਰ?
ਹੈਂ?
ਜੇ ਉਹ ਭੱਜ ਗਏ ਸਵਾਲਾਂ ਤੋਂ, ਤੁਹਾਡੇ ਆ, ਪਿੰਡ ਦੇ ਲੋਕ ਹੀ ਮੂਹਰੇ ਹੋ ਗਏ ਵੀ ਨਹੀਂ ਸਵਾਲ ਪੁੱਛਦੇ।
ਕੌਣ? ਮੈਂ ਤਾਂ ਪੁੱਛੂਗਾ, ਉਹ ਨਾ ਪੁੱਛਣ। ਸਾਡੇ ਆ ਆ ਵੀ ਹੈ, ਪਹਿਲਾਂ ਵੇਖ ਲਓ, ਆਹ ਕਾਂਗਰਸ ਨੇ ਬਣਾਤੀ, ਇਧਰਲੇ ਗਲੀਆਂ ਉਧਰ akalidal ਨੇ ਬਣਾਤੀਆਂ, ਇਹਨਾਂ ਨੇ ਦੱਸੋ ਵੀ ਕਿਤੇ ਇੱਟ ਲਾਈ?
ਹੂੰ ਹੂੰ ਆ ਬਾਈ ਦੱਸੋ, ਉਹ ਕਹਿੰਦੇ ਇੱਟ ਵੀ ਲਾਈ ਨਹੀਂ ਮੰਨ।
ਤੇ ਫਿਰ ਆਪਦੀ ਬਣਾ ਲਿਆ ਕਿ ਨਹੀਂ?
ਹਾਂ
ਵੀ ਹੁਣ ਦੱਸ ਵੀ ਆ ਵੀ ਆ ਤੇਰੀ ਤੇਰੀ ਵੀ ਆ ਆਪਦੀ, ਉਹ ਮੇਰਾ ਘਰ ਹੈ, ਤੇ ਇਹਨੂੰ ਪੁੱਛ ਵੀ ਆ ਅਸੀਂ ਕਿੰਨੇ ਔਖੇ, ਇੱਥੋਂ ਪਾਣੀ ਜਾਂਦਾ ਤੇ ਜਾ ਕੇ ਅੰਦਰ ਹੀ ਵੜ ਜਾਂਦਾ।
ਹਾਂ, ਸਹੀ ਹੈ।
ਕਿੰਨਾ ਕੁ ਸੌਖੇ ਤੇ ਆ ਕੇ ਸਾਡੀ ਗੱਲ ਨਹੀਂ ਸੁਣੀ ਕਿਤੇ।
ਹੂੰ ਹੂੰ ਬ- ਬ- ਬਾਪੂ, ਕਿਤੇ ਮਲੂਕੇ ਵਾਲੀ ਰਾਜਨੀਤੀ ਤਾਂ ਨਹੀਂ ਤੁਸੀਂ ਕਦੇ ਪਿਓ ਪੁੱਤ ਕਰੀ ਜਾਂਦੇ? ਉਹ ਨੌ ਕੇ ਹੋਰ ਪਾਰਟੀ ਲੜ ਲੈਂਦੀ ਆ, ਉਹ ਹੋਰ ਪਾਸੇ।
ਉਹ ਤਾਂ ਨਹੀਂ ਕਰਦੇ, ਪਰ ਉਹ ਤਾਂ ਐਤਕੀ ਪਾ ਬੈਠਾ ਪਾਉਂਦਾ ਉਹ ਵੀ ਨਹੀਂ ਗਾਂਹ ਨੂੰ, ਕਿਉਂ ਨਹੀਂ ਪਾਉਂਦਾ ਗਾਂਹ ਨੂੰ ਇਹ ਵੀ।
ਆ ਆ ਜਾਓ ਉਧਰ ਗੱਲਬਾਤ ਕਰਦੇ ਆ। ਅਹ ਬਾਈ, ਕਿਵੇਂ ਦੇਖਦੇ ਹੋ?
ਹਾਂ,
ਬਾਪੂ ਬਾਪੂ ਕਹਿੰਦਾ ਆਮ ਆਦਮੀ ਵਾਲੇ ਕਹਿੰਦੇ ਕੰਮ ਦੇ ਨਹੀਂ ਕਿਸੇ ਦੇ।
ਉਹ ਇੱਕ ਕੰਮ ਇਹਨਾਂ ਦਾ ਹੈ ਕੀ ਵਿਚਾਰੇ ਕੋਲੇ, ਦੱਸ ਮੈਨੂੰ।
ਕਿਹਨਾਂ ਕੋਲ ਬਈ?
ਆਮ ਵਾਲਿਆਂ ਕੋਲੇ।
ਆ ਆਮ ਆਦਮੀ ਵਾਲੇ ਕਹਿੰਦੇ ਅਸੀਂ ਚਿੱਟਾ ਬੰਦ ਕਰ ਦਿਆਂਗੇ, ਨੌਕਰੀਆਂ ਦੇ ਦਿਆਂਗੇ।
ਜਿਹੜੇ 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 ਕਾਂਗਰਸ ਨੇ ਕਿੰਨੇ ਸਾਲ ਰਾਜ ਕੀਤਾ ਹੈ, ਬਾਦਲ ਨੇ ਕਿੰਨੇ ਕੀਤਾ, ਉਹਨਾਂ ਦਾ ਬੰਦ ਹੋਇਆ ਨਹੀਂ।
ਹੂੰ
ਇਹ ਕਿਤੋਂ ਕਰ ਦੂ ਸਾਲ ਦੋ ਸਾਲਾਂ ਚ?
ਪਰ ਬਈ ਇਹਨਾਂ ਨੇ ਵਾਅਦੇ ਵਾਲੇ ਕੀਤੇ।
ਦੋ ਦੋ ਸਾਲ ਹੀ ਹੋਏ ਨੂੰ ਵਾਅਦੇ ਪੂਰੇ ਕਰਨਗੇ, ਬਿ- ਬਿੱਲ ਮਾਫ ਕਰਤਾ।
ਹੂੰ ਇਹ ਇਹ ਕਹਿੰਦੇ ਛੇਆਂ ਮਹੀਨੇ ਚ ਕਰ ਦਿਆਂਗੇ।
ਸਰਕਾਰੀ ਸਰ- ਨੌਕਰੀਆਂ ਨੌਕਰੀਆਂ ਦੇ ਮੁੰਡੇ ਰੱਖੇ ਗਏ। ਹਾਂ,
ਕਿਵੇਂ ਬਾਈ?
ਤੇਰਾ ਬਿੱਲ ਦਾ ਕੀ ਮੈਂ ਪੰਪ ਆਪ ਕੀਤਾ, ਮੈਂ ਬੈਠਾ।
ਉਹ ਉਹ ਕਹਿੰਦੇ ਸਾਨੂੰ ਤਾਂ ਬਿੱਲ।
ਉਹ ਮਰੀ ਜਾਂਦਾ ਉਹਨੂੰ ਬਈ ਕੀ ਪਤਾ ਹੈ। ਉਹ ਮੈਂ ਭਰਿਆ ਹੀ ਨਹੀਂ ਜੇ ਬਾਪ ਆਪਾਂ ਨੂੰ ਮਿਲਿਆ ਸੀਗਾ ਹੈਂ।
ਬਾਈ, ਇਹ ਜੇ ਡਿਵੈਲਪਮੈਂਟ ਦੀ ਗੱਲ ਕਰੀਏ, ਤੁਹਾਡੇ ਬਾਪੂ ਜੀ ਆ, ਉਹ ਕਹਿੰਦੇ ਸਾਡੇ ਗਲੀ ਦੇ ਵਿੱਚ ਹੀ ਨਹੀਂ ਇੱਟ ਲੱਗੀ, ਪੁੱਛ ਲਓ ਇਹਨਾਂ ਨੂੰ।
ਨਹੀਂ ਲੱਗੀ। ਆਹ ਵੇਖ ਲੈ, ਜਾ ਕੇ ਨਿਗਾਹ ਮਾਰ ਲੈ, ਦੇਖ ਲੈ, ਦੇਖ ਲੈ।
ਅੱਛਾ।
ਆਮ ਪਾਰਟੀ ਨੂੰ ਵੋਟਾਂ ਸੀ ਪਾਈਆਂ ਪਹਿਲਾਂ ਜੱਜ ਕੇ, ਉਹਨਾਂ ਪੋਲਿੰਗ ਲਾਏ, ਪੂਰੀ ਫਾਜਤ ਕਰੀ, ਉਹਨੂੰ ਜ਼ੋਰ ਲਾਇਆ, ਵੋਟਾਂ ਪਵਾਈਆਂ, ਜਿਤਾਏ, ਤੇ ਸਾਰੇ ਇੱਥੇ ਖੜਿਆ ਨਹੀਂ ਕਿਤੇ ਆ ਕੇ।
ਹਾਂ। ਹੂੰ ਐਰਕੀ ਕਿਵੇਂ ਲੱਗਦਾ ਫਿਰ ਜਿੱਤ?
ਇਹ ਆ ਗਿਆ ਛਿੱਤਰ ਲਾਵਾਂਗੇ ਜੀ।
ਜਾਂਦਾ ਰਾ ਮੈਥੋਂ ਹੋਰ ਖੁੱਟ ਖਾਏਗਾ।
ਹਾਂ, ਹੁਣ ਨਹੀਂ ਵੜਨ ਦਿੰਦੇ ਉਹਨੂੰ।
ਹੂੰ
ਦੇਖ ਲਾ ਲਾ ਜਾ ਯਾਰ
ਸਾਡੇ ਪਿੰਡ 'ਚ ਮੂੰਹ ਨਹੀਂ ਵਿਖਾਇਆ ਤੂੰ ਨੇ ਆ ਕੇ, ਕਿਸੇ ਨੇ ਵਿਖਾਇਆ ਹੋਵੇ ਕੋਈ ਮ- ਕੋਈ ਐਮਐਲਏ ਨਹੀਂ।
ਜੀ। ਤੇ ਬਾਈ, ਜਿਹੜੇ ਮਾਨ ਸਾਹਿਬ ਆ, ਉਹ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਂਗੇ ਅਸੀਂ।
ਮੈਂ ਤਾਂ ਇੱਕ ਵੀ ਨਹੀਂ ਆਉਂਦੀ।
ਹੂੰ, ਖੁੱਡੀਆਂ ਸਾਹਿਬ ਵੀ ਦਾਅਵਾ ਕਰੀ ਜਾਂਦੇ।
ਤੇ ਤੁਹਾਡੇ ਦਾ ਬੁਰਜੀ ਆ ਵੜਦਾ ਗਾ, ਪਤਾ ਨਹੀਂ ਵੜਦਾ ਉਹਨਾਂ ਨੇ।
ਬੁਰਜੀ ਕੱਲ ਹੀ ਆਇਆ ਸੀ।
ਠੀਕ ਹੈ।
ਪਿੰਡ ਜੀ ਮੰਨ ਤੈਨੂੰ।
ਬਈ ਅ- akalidal ਦਾ ਕੀ ਸਕੋਪ ਲੱਗਦਾ ਹੈ? ਹਰਸਿਮਰਤ ਕੌਰ ਬਾ- ਬਾਦਲ ਕਹਿੰਦੀ ਮੈਂ ਏਮਜ਼ ਲੈ ਕੇ ਆਈ ਆ, ਮੈਂ ਬਠਿੰਡੇ ਦੀ ਡਿਵੈਲਪਮੈਂਟ ਕੀਤੀ ਆ।
ਇਹ ਵੀ ਜਾਊਗੀ, ਇਹ ਵੀ ਨਹੀਂ ਜਲਦੀ ਜਿੱਤਨੇ ਕਾਂਗਰਸ ਦਾ ਬੰਦਾ ਜਿੱਤ ਜਿੱਤਾ ਆਪਣੇ।
ਜੀਤ ਮਹਿੰਦਰ ਸਿੰਘ ਆਉਣਗੇ, ਕਹਿੰਦੇ ਉਹ ਉਹਨਾਂ ਦਾ ਪਿਛੋਕੜ ਵੀ akalidal ਦਾ, ਇਹ ਕਹਿੰਦੇ ਗੇਮ ਹੀ ਸਾਰੀ akalidal ਦੀ, ਚਰਚਾ ਇਹ ਵੀ ਆ।
ਹਾਂ, ਆਓ। ਇਸ ਕਰਕੇ ਵੋਟ ਪਊ ਉਹਨੂੰ।
ਹੂੰ, ਠੀਕ ਹੈ।
ਤਾਂ ਹੀ ਵੋਟ ਪਊ ਉਹਨੂੰ।
ਆ ਜਾਓ, ਇੱਧਰ ਵੀ ਗੱਲਬਾਤ ਕਰਦੇ ਆ ਬਸ ਇੱਕ ਦੋਵਾਂ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਓਕੇ, ਸ਼ੁਕਰੀਆ। ਤਾਂ ਦੋਸਤੋ ਇਹ ਬਠਿੰਡੇ ਹਲਕੇ ਦੀ ਗੱਲਬਾਤ ਹੈ ਜਿੱਥੇ ਹੌਟ ਸੀਟ ਕਿਹਾ ਜਾਂਦਾ ਹੈ ਕਿਉਂਕਿ ਹਰਸਿਮਰਤ ਕੌਰ ਤੇ ਖੁੱਡੀਆਂ ਸਾਹਿਬ ਦਾ ਫਸਮਾ ਮੈਚ ਦੱਸਿਆ ਜਾ ਰਿਹਾ। ਹਾਂਜੀ ਬਾਬਾ ਜੀ, ਉਹ ਮੁੰਡਾ ਹੁਣ ਤੁਹਾਡੇ ਕੰਨੀ ਆ ਗਿਆ ਮੈਨੂੰ ਲੱਗਦਾ ਬਾਈ।
ਨਹੀਂ ਨਹੀਂ, ਸਾਡੇ ਕੰਨੀ ਨਹੀਂ, ਉਹ ਅੱਕੇ ਹੋਏ ਸਾਰੇ ਨੂੰ ਉਹ ਦੱਸਦੇ ਨਹੀਂਗੇ, ਜਾਣੇ ਜੀਓ ਜੀ ਅੱਕਿਆ ਵੇ।
ਹੂੰ ਹੂੰ ਮੈਨੂੰ ਮੈਨੂੰ ਲੱਗਦਾ ਵੀ ਯਾਰ ਕਿ ਇਸ ਹਿਸਾਬ ਨਾਲ ਇਹਨਾਂ ਦੇ ਵਰਕਰਾਂ ਦੀਆਂ ਵੀ ਵੋਟਾਂ ਨਹੀਂ ਪੈਣੀਆਂ ਇਹਨਾਂ ਨੂੰ।
ਨਹੀਂ ਪੈਂਦੀਆਂ, ਨਹੀਂ ਪੈਂਦੀਆਂ, ਨਹੀਂ ਪੈਂਦੀਆਂ।
ਜੀ ਠੀਕ ਹੈ, ਅ, ਸ਼ੁਕਰੀਆ ਬਾਬਾ ਜੀ ਬਹੁਤ ਬਹੁਤ ਜੀ।
ਦੋਨਾਂ ਮੁਕਾਬਲਾ ਹੋਊਗਾ ਸਾਡੇ ਪਿੰਡ 'ਚ, ਅਸੀਂ ਤੈਨੂੰ ਦੱਸਦੇ ਹਾਂ ਕਿ ਦੋਨਾਂ, ਇੱਕ ਤਾਂ ਕਾਂਗਰਸ ਦਾ ਤੇ ਅਕਾਲੀਆਂ ਦਾ, ਦੋਨਾਂ ਮੁਕਾਬਲਾ ਹੋਣਾ ਹੀ ਹੋਣਾ ਇੱਥੇ।
ਅੱਛਾ। ਹੂੰ ਹੂੰ ਠੀਕ ਹੈ। ਬਾਪੂ ਜੀ, ਜਿਹੜਾ ਜੀਤਮਿੰਦਰ ਸਿੰਘ ਆ ਉਹਨਾਂ ਦਾ ਪਿਛੋਕੜ ਵੀ ਕਹਿੰਦੇ akalidal ਦਾ।
ਉਹ ਕੋ- ਹੋਵੇ ਜਾਂ ਨਾ ਹੋਵੇ, ਜਿਹੜਾ ਉਹ ਸੀਟ ਤੇ ਉੱਠ ਖੜਾ ਕਾਂਗਰਸ ਨੂੰ, ਮੁਕਾਬਲਾ ਇਹਨਾਂ ਦਾ ਦੋਨਾਂ ਦਾ ਹੋਊਗਾ ਹੀ ਹੋਊ।
ਹੂੰ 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 ਹੂੰ, ਅ, ਅ, ਜੇ ਆਪਾਂ ਮਾਨ ਦਲ ਦੀ ਗੱਲ ਕਰੀਏ ਤਾਂ ਲੱਖੇ ਸਿਧਾਣੇ ਦਾ ਕੋਈ ਸਕੋਪ ਹੈ?
ਉਹ ਲੱਖਾ ਸਿਧਾਣੇ ਦਾ ਵੀ ਹੈ ਨਹੀਂ, ਸਾਡੇ ਆਇਆ ਸੀ ਇੱਥੇ ਪਰ ਉਹ ਗੱਲਾਂ ਸੁਣਾਉਂਦਾ ਵੀ ਇਹੋ ਜਿਹੀਆਂ, ਤੁਹਾਨੂੰ ਪਤਾ ਹੀ ਹੈ, ਉਹਦਾ ਵੀ ਹੈ ਨਹੀਂ।
ਹੂੰ ਲੱਖਾ ਸਿਧਾਣਾ ਕਹਿੰਦਾ ਵੀ ਪੰਜਾਬ ਬਚਾਉਣਾ, ਪੰਜਾਬੀ ਦੀ ਬੋਲੀ ਜਿਤਾਉਣੀ ਆ, ਮੈਨੂੰ ਇੱਕ ਵਾਰੀ ਪਾਰਲੀਮੈਂਟ 'ਚ ਭੇਜ ਦਿਓ।
ਤੇ ਲੱਖਾ ਸਿਧਾਣਾ ਗਿਆ ਕਿੱਥੋਂ, ਸਾਨੂੰ ਉਹ- ਉਹਦਾ ਪਿਛੋਕੜ ਦਾ ਵੀ ਪਤਾ ਵੀ ਕੀ ਕਰਦਾ ਰਿਹਾ, ਕਿ- ਕਿੱਥੇ ਕੀ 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 ਕੁਛ ਕੀਤਾ ਹੈ।
ਕਿਵੇਂ ਜੀ?
ਮੈਂ ਪੰਜਾਬ ਚ ਪੰਜਾਬ ਦੇ ਹੀ ਉਹ ਮੁੰਡਾ, ਹੁਣ ਤਾਂ ਨਹੀਂ ਪੰਜਾਬ ਬਚਾ ਸਕਿਆ ਕਿ ਹੁਣ ਵੋਟਾਂ ਵੇਲੇ ਜ਼ਿਆਦਾ ਪੰਜਾਬ ਬਚੂਗਾ।
ਹਾਂ। ਹੂੰ
ਇਹ ਨਾ ਹੋਇਆ ਸਹੀ ਗੱਲ ਆ, ਵੋਟਾਂ ਵੇਲੇ ਤਾਂ ਹਰੇਕ ਹੀ ਬੰਦਾ ਆਉਂਦਾ ਅਸੀਂ ਪੰਜਾਬ ਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਮੁੜ ਕੇ ਨਹੀਂ ਕੋਈ ਪੁੱਛਦਾ ਵਾ।
ਠੀਕ ਹੈ।
ਤਾਂ
ਹਾਂ ਹਾਂਜੀ ਬਾਪੂ ਜੀ, ਕਿਵੇਂ ਜੀ?
ਵੀ ਜਿਹੜਾ ਕਿਸੇ ਦਾ ਫਾਇਦਾ ਕੀਤਾ ਉਹਦਾ ਵੀ ਸੋਚੋ ਵੀ ਉਹਨੇ ਇੱਥੇ ਆ ਕੇ ਫਾਇਦਾ ਕਰਤਾ।
ਹਾਂ ਹਾਂਜੀ।
ਬਾਦਲ ਨੇ ਜਿਹਨੇ ਸਾਡੇ ਕੰਮ ਕੀਤੇ ਐ, ਇੱਕ ਨੰਬਰ ਦੇ ਕੰਮ ਕੀਤੇ ਐ।
ਹਾਂ। ਹੂੰ
ਬਾਦਲ ਨਾਲ ਦਾ ਬੰਦਾ ਨਹੀਂ ਹੋਣਾ। ਮਰ ਗਿਆ ਬੰਦੇ ਹੁਣ ਉਹ ਅਸੀਂ ਨਿੰਦੀ ਜਾਈਏ ਬੈਠੇ, ਹੁਣ ਵੀ ਨਹੀਂ ਅਸੀਂ ਉਹਨੂੰ ਨਿੰਦੇ, ਭਾਵੇਂ ਕੁਛ ਵੀ ਆ, ਅਸੀਂ ਉਹਦੇ ਕੰਨੀ ਜਾਈਏ ਨਾ ਜਾਈਏ, ਅਸੀਂ ਨਿੰਦੇ ਨਹੀਂ ਉਹਨੂੰ।
ਹੂੰ ਹੂੰ ਜੀ ਕਿਵੇਂ ਬਾਈ?
ਮੈਂ ਟਿੱਬਿਆਂ ਦੇ ਮੋਟਰਾਂ ਲਾ ਲਾ ਨਾ ਜਿੱਥੇ ਤਾਰਾ ਮੀਰਾ ਨਹੀਂ ਹੁੰਦਾ ਸੀ, ਇਸ ਵੇਲੇ ਨੱਬੇ ਨੱਬੇ ਮਣ ਝੋਨਾ ਹੁੰਦਾ।
ਹੂੰ
ਬਾਦਲ ਦੀ ਦੇਣ ਆ ਜੇ ਵੀ ਜ਼ਿਮੀਂਦਾਰ ਆਖਣਗੇ ਬਾਦਲ ਮਾੜਾ, ਬਾਦਲ ਮਾੜਾ।
ਜਿੰਨੇ ਅਸੀਂ ਤਾਂ ਪ- ਪ- ਪਹਿਲਾਂ ਕਾਂਗਰਸ ਵੀ ਰਹੀ ਹੈ ਤੇ ਬਾਦਲ ਦਾ ਵੀ ਨਾ ਸੁੱਖ ਵੇਖਿਆ, ਉਹਨਾਂ ਅਸੀਂ ਸੁੱਖ ਨਹੀਂ ਵੇਖਿਆ।
ਹੂੰ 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 ਹੂੰ
ਕਾਂਗਰਸ 'ਚ ਵੀ ਅਸੀਂ ਪਹਿਲਾਂ ਰਹੇ ਹਾਂ, ਨਾ ਹੀ ਆਵੇ ਸਾਨੂੰ, ਅਸੀਂ ਤਾਂ ਮਰ ਜਾਂਗੇ, ਤਾਂ ਅਸੀਂ ਉਹ ਜਿਹਾ ਬੰਦਾ ਨਹੀਂ ਦੇਖਣਾ।
ਹੂੰ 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 ਠੀਕ ਹੈ, ਓਕੇ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤਾਂ ਦੋਸਤੋ ਇਹ ਬਠਿੰਡੇ ਹਲਕੇ ਦੀ ਗੱਲਬਾਤ ਹੈ ਜਿੱਥੇ ਹੌਟ ਸੀਟ ਹੈ, ਹਰਸਿਮਰਤ ਕੌਰ ਬਾਦਲ ਹੈ, ਮ- ਅਹ ਜੀਤ ਮਹਿੰਦਰ ਸਿੰਘ ਜੀ ਹੈ, ਪਰਮਪਾਲ ਕੌਰ ਹੈ ਤੇ ਗੁਰਮੀਤ ਖੁੱਡੀਆਂ ਜੀ ਹੈ। ਹੁਣ ਦੇਖਣਾ ਹੋਵੇਗਾ ਕੌਣ ਜਿੱਤਦਾ ਹੈ ਤੇ ਕੌਣ ਜਿੱਤਦਾ ਝੰਡਾ ਗੱਡਦਾ। ਜੁੜੇ ਰਹੋ।